ਸਰਸਾ ਦਾ ਕੰਢਾ। ਸਾਹਿਬ ਕਹਿੰਦੇ ਪਿਆਸ ਲੱਗੀ ਹੈ, ਤੇ ਕਾਹਦੀ ਪਿਆਸ? ਜਦ ਸਤਿਗੁਰ ਜਬ ਆਨ ਪਹੁੰਚੇ ਥੇ ਸਰਸਾ ਨਦੀ ਕੇ ਪਾਸ, चाहते थे बुझाएं वह 12 पहर की प्यास, करके इशनान और बदल के नया लिबास, वाहिगुरु का नाम जपें और करें शाबाश। था सर पे वक्त आ गया आसा की वार का, साज़ो की ज़ेरो बम का चढ़ाऊ उतार का, मनसा था कलगीधर के दिले बेकरार का, आओ मिलके कर लें भजन उस किरदगार का। ਉਸ ਪਰਮਾਤਮਾ ਦਾ ਭਜਨ ਕਰ ਲਈਏ, ਉਸ ਪਰਮਾਤਮਾ ਨੂੰ ਚੇਤੇ ਕਰ ਲਈਏ। ਵੇਖੋ, ਸਭ ਤੋਂ ਵੱਡੀ ਇਹ ਤਾਕਤ ਹੈ ਗੁਰੂ ਦੀ, ਇਸ ਨਾਲੋਂ ਵੱਡੀ ਕੋਈ ਤਾਕਤ ਨਹੀਂ ਸਾਡੀ ਜ਼ਿੰਦਗੀ ਦੇ ਅੰਦਰ। ਸਾਧ ਸੰਗਤ, ਉਸ ਗੁਰੂ ਦਾ ਹੱਥ ਹੋਵੇਗਾ ਨਾ ਸਾਡੇ ਸੀਸ ਉੱਪਰ, ਤੇ ਫਿਰ ਕਿਸੇ ਪ੍ਰਕਾਰ ਦਾ ਕੋਈ ਦੋਖੀ, ਦੁਸ਼ਮਣ, ਵੈਰੀ ਸਾਡਾ ਕੁਝ ਨਹੀਂ ਵਿਗਾੜ ਸਕਦਾ। ਮੈਂ ਰਮਤਾ ਵਿੱਚ ਸ਼ਬਦ ਸਾਂਝੇ ਕੀਤੇ ਸਨ ਵੀ ਵੇਖੋ ਗੁਰੂ ਦੀ ਰਹਿਮਤ, ਜੇ ਸੁਖ ਦੇ ਤਾਂ ਤੁਝੈ ਅਰਾਧੀ, ਦੁੱਖ ਭੀ ਤੁਝੈ ਧਿਆਈ। ਇਹ ਸਤਿਗੁਰ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਆਪ ਇਹਨਾਂ ਸ਼ਬਦਾਂ ਦਾ ਕੀਰਤਨ ਕੀਤਾ ਸੀ ਸ੍ਰੀ ਦਰਬਾਰ ਸਾਹਿਬ ਵਿਖੇ। ਤੇ ਸਾਈਂ ਮੀਆਂ ਮੀਰ ਜੀ ਨੇ ਸਵਾਲ ਕੀਤਾ ਸੀ, ਸਤਿਗੁਰੂ ਜੀ, ਕੋਈ ਹੋ ਸਕਦਾ ਇਸ ਦੁਨੀਆ ਵਿੱਚ ਇਹਨਾਂ ਸ਼ਬਦਾਂ ਨੂੰ ਕਮਾਉਣ ਵਾਲਾ? ਤੇ ਸਾਧ ਸੰਗਤ, ਪਤਾ ਨਹੀਂ ਕਿੰਨੇ ਹਜ਼ਾਰਾਂ ਇਹਨਾਂ ਸ਼ਬਦਾਂ ਨੂੰ ਕਮਾ ਕੇ ਗਏ। ਖੁਦ ਗੁਰੂ ਅਰਜਨ ਦੇਵ ਸਾਹਿਬ ਇਹ ਸ਼ਬਦ ਕਮਾ ਕੇ ਗਏ। ਜਿਹਦੇ ਸੀਸ ਤੇ ਸੀ ਕਦੀ ਕਲਸ਼ ਝੁਲਦਾ, ਗਰਮ ਬਾਲੂ ਦੇ ਕੜਛੇ ਪਵਾ ਰਿਹਾ ਸੀ। ਉਹ ਸਤਿਗੁਰੂ ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਨੇ ਜਵਾਬ ਦਿੱਤਾ ਸੀ ਲਾਹੌਰ ਦੀ ਧਰਤੀ ਤੇ ਜਦੋਂ ਮੀਆਂ ਮੀਰ ਧਾਹਾਂ ਮਾਰਦਾ ਆਇਆ ਸੀ, ਜਿਹਨੇ ਸਵਾਲ ਕੀਤਾ, ਸਤਿਗੁਰ, ਕੋਈ ਸ਼ਬਦ ਕਮਾਉਣ ਵਾਲਾ ਹੈ? ਕੋਈ ਬਾਣੀ ਨੂੰ ਕਮਾ ਕੇ ਵਿਖਾਵੇਗਾ ਇਸ ਦੁਨੀਆ ਅੰਦਰ? ਅੱਜ ਜਵਾਬ ਦੇ ਰਹੇ, ਜਦੋਂ ਤੱਤੀ ਤਵੀ ਤੇ ਚੌਂਕੜਾ ਲੱਗਾ, ਜਦੋਂ ਗਰਮ ਰੇਤ ਸੀਸ ਵਿੱਚ ਪੈ ਰਹੀ, ਜਦੋਂ ਦੇਗ ਵਿੱਚ ਉਬਾਲਿਆ ਜਾ ਰਿਹਾ, ਤੇ ਕਵੀ ਕਹਿੰਦਾ ਹੈ, ਕਹਿੰਦਾ, ਜਿਹਦੇ ਸੀਸ ਤੇ ਸੀ ਕਦੀ ਕਲਸ਼ ਝੁਲਦੇ, ਗਰਮ ਬਾਲੂ ਦੇ ਕੜਛੇ ਪਵਾ ਰਿਹਾ ਸੀ, ਕਈ ਪਹਿਰ ਅੰਗਿਆਰਾਂ ਦੀ ਸੇਜ ਬਹਿ ਕੇ ਸ਼ਾਂਤ ਮਈ ਦੇ ਪੂਰਨੇ ਪਾ ਰਿਹਾ ਸੀ। ਖਾ ਕੇ ਦੇਗ ਦੇ ਵਿੱਚ ਉਬਾਲਿਆਂ ਨੂੰ ਮੁਖੋਂ ਸਤਨਾਮ ਵਾਹਿਗੁਰੂ ਗਾ ਰਿਹਾ ਸੀ। ਸੀਨਾ ਜਗ ਦਾ ਤਪਦਾ ਠਾਰਨੇ ਨੂੰ ਤਨ ਆਪਣਾ ਸਾੜ ਵਿਖਾ ਰਿਹਾ ਸੀ। ਆਪਣੇ ਆਪ ਨੂੰ ਸਾੜ ਕੇ ਸਤਿਗੁਰ ਸਾਨੂੰ ਠੰਡਿਆਂ ਕਰ ਰਹੇ ਸੀ। ਸਾਧ ਸੰਗਤ, ਗੁਰੂ ਦੇ ਨਾਮ ਵਿੱਚ ਠੰਡੇ ਹੋ ਜਾਈਏ, ਕਿਉਂਕਿ ਸ਼ਬਦ ਪੜ੍ਹਿਆ ਗਿਆ ਮੇਰੇ ਤੋਂ ਪਹਿਲਾਂ, ਤੇਰਾ ਕੀਆ ਮੀਠਾ ਲਾਗੈ। ਉਸ ਠੰਡ ਨੂੰ ਆਪਣੇ ਹਿਰਦੇ ਵਿੱਚ ਬਾਣੀ ਦੇ ਰਾਹੀਂ ਵਸਾ ਲਈਏ। ਸਾਧ ਸੰਗਤ, ਕਹਿਣਾ ਸੌਖਾ ਤੇ ਸੁਣਨਾ ਵੀ ਬੜਾ ਸੌਖਾ। ਹੋ ਸਕਦਾ ਮੇਰੇ ਵਰਗਾ ਕਹਿ ਜਾਵੇ, ਆਪ ਜੀ ਸਾਧ ਸੰਗਤ ਰੂਪ ਵਿੱਚ ਸਾਧ ਸੰਗਤ ਸੁਣ ਲਓ ਇਹ ਸਾਰਾ ਕੁਝ। ਔਖੀ ਗੱਲ ਹੈ ਅਮਲ ਕਮਾਉਣ ਵਾਲੀ।
ਅਮਲ ਕਮਾਉਣਾ ਬੜਾ ਔਖਾ ਹੈ ਸਾਧ ਸੰਗਤ। ਗੱਲ ਉਸ ਦਿਨ ਬਣਨੀ ਜਦੋਂ ਅਸੀਂ ਅਮਲ ਕਰਾਂਗੇ ਇਹਨਾਂ ਸਾਰੇ ਸ਼ਬਦਾਂ ਉੱਪਰ, ਇਹਨਾਂ ਕੁਰਬਾਨੀਆਂ ਉੱਪਰ, ਵੀ ਕਿਉਂ ਸ਼ਹੀਦੀਆਂ ਹੋਈਆਂ, ਕਿਉਂ ਪਿਆਰੇ ਦੇ ਪਿਆਰ ਵਿੱਚ ਉਹਨਾਂ ਨੇ ਆਪਣਾ ਆਪ ਵਾਰ ਦਿੱਤਾ। ਕਿਤੇ ਪੀਰ ਬੁੱਧੂ ਸ਼ਾਹ ਵਰਗੇ, ਕਿਤੇ ਸਾਧ ਸੰਗਤ ਜ਼ੈਨਬ ਬੇਗਮ ਵਰਗੇ, ਕਿਤੇ ਭਾਈ ਬਚਿੱਤਰ ਸਿੰਘ ਜੀ ਵਰਗੇ, ਕਿਤੇ ਸਾਧ ਸੰਗਤ ਕੋਟਲਾ ਨਿਹੰਗ ਖਾਂ ਵਰਗੇ, ਜਿਨ੍ਹਾਂ ਦੀ ਧੀ ਬੀਬੀ ਮੁਮਤਾਜ 131 ਸਾਲ ਭਾਈ ਬਚਿੱਤਰ ਸਿੰਘ ਜੀ ਦੀ ਵਿਧਵਾ ਪਤਨੀ ਬਣ ਕੇ ਆਪਣੀ ਜ਼ਿੰਦਗੀ ਬਤੀਤ ਕਰਕੇ ਗਈ। ਪਿਆਰ ਸੀ ਨਾ ਗੁਰੂ ਨਾਲ, ਗੁਰੂ ਕੇ ਸਿੱਖਾਂ ਨਾਲ। ਤੇ ਸਾਧ ਸੰਗਤ ਐਸੀਆਂ ਰੂਹਾਂ, ਗੁਰੂ ਕਿਰਪਾ ਕਰੇ। ਕਹਿਣਾ ਸੌਖਾ ਤੇ ਸੁਣਨਾ ਵੀ ਬੜਾ ਸੌਖਾ, ਔਖੀ ਗੱਲ ਹੈ ਅਮਲ ਕਮਾਉਣ ਵਾਲੀ। ਇਹ ਤਾਂ ਜੋਤ ਹੀ ਕੇਵਲ ਰੱਬ ਦੀ ਸੀ, ਤੱਤੀ ਤਵੀ ਤੇ ਸੁਖਮਨੀ ਗਾਣ ਵਾਲੀ। ਇਹ ਤਾਂ ਜੋਤ ਹੀ ਉਸ ਰੱਬ ਦੀ ਸੀ ਸਾਧ ਸੰਗਤ, ਜਿਹੜੀ ਤੱਤੀ ਤਵੀ ਤੇ ਵੀ ਬਹਿ ਕੇ ਕਹਿ ਰਹੀ ਹੈ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸ਼ਰਾਮ। ਬਿਸ਼ਰਾਮ ਦਾ ਭਾਵ ਕੀ ਹੁੰਦਾ ਹੈ? ਸਬਰ ਆ ਜਾਣਾ, ਸਹਿਜ ਆ ਜਾਣਾ, ਟਿਕਾ ਆ ਜਾਣਾ। ਫਿਰ ਦੋਖੀ ਦੁਸ਼ਮਣ ਕਿਸੇ ਤਰ੍ਹਾਂ ਦੀ ਇੰਤਹਾ ਵੀ ਕਰਦੇ, ਫਿਰ ਦਿਲ ਨਹੀਂ ਡੋਲਦੇ, ਫਿਰ ਡਰ ਭੈ ਨਹੀਂ ਰਹਿ ਜਾਂਦਾ। ਸਾਧ ਸੰਗਤ, ਭਾਵੇਂ 10 ਲੱਖ ਦੀ ਫੌਜ ਹੋਵੇ ਸਾਹਮਣੇ, ਭਾਵੇਂ ਕੈਸੇ ਦੋਖੀ ਦੁਸ਼ਮਣ ਭਾਰੂ ਹੋਏ ਆਉਂਦੇ ਹੋਣ, ਫਿਰ ਡਰ ਭੈ ਨਹੀਂ ਹੈ। ਗੁਰੂ ਕਿਰਪਾ ਕਰੇ ਅਸੀਂ ਵੀ ਐਸੀਆਂ ਸਤਿਗੁਰ ਦੀਆਂ ਰਹਿਮਤਾਂ ਦੇ ਪਾਤਰ ਬਣ ਜਾਈਏ, ਗੁਰੂ ਦੇ ਪਿਆਰ ਵਿੱਚ ਜੁੜ ਕੇ ਆਪਣਾ ਆਪ ਵਾਰਨ ਦੇ ਸਾਧ ਸੰਗਤ ਗੁਰੂ ਮਹਾਰਾਜ ਪਾਤਸ਼ਾਹ ਜੀ ਤੋਂ ਆਪਣਾ ਆਪ ਕੁਰਬਾਨ ਕਰਨ ਦੇ ਸਮਰੱਥ ਹੋ ਜਾਈਏ। ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਅੱਜ ਵੀ ਆਵਾਜ਼ਾਂ ਮਾਰ ਰਹੇ ਨੇ, ਕਹਿ ਰਹੇ ਨੇ, ਗੁਰਸਿੱਖਾ ਆ ਆਪਣੇ ਦਰ ਤੇ, ਆਪਣੇ ਗੁਰੂ ਦੇ ਕੋਲ ਆ, ਗੁਰੂ ਦੇ ਪਿਆਰ ਵਿੱਚ ਜੁੜ। ਤੇ ਸਾਧ ਸੰਗਤ ਜਿਹੜਾ ਗੁਰੂ ਦੇ ਪਿਆਰ ਵਿੱਚ ਜੁੜਿਆ, ਤੇ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਉਹ ਆਪਣਾ ਆਪ ਵਾਰ ਦਿੰਦਾ, ਫਿਰ ਕਦੀ ਕਟਾਕਸ਼ ਨਹੀਂ ਕਰਦਾ, ਕਦੀ ਸਵਾਲ ਨਹੀਂ ਖੜੇ ਕਰਦਾ ਗੁਰੂ ਅੱਗੇ ਵੀ ਸਤਿਗੁਰੂ ਇਹ ਐਸਾ ਨਹੀਂ, ਇਹ ਐਸਾ ਹੋਣਾ ਚਾਹੀਦਾ। ਮੈਂ ਅਖੀਰ ਦੀ ਇੱਕ ਬੇਨਤੀ ਇਹੀ ਕਰਕੇ ਸਮਾਪਤੀ ਕਰਾਂ ਸਾਧ ਸੰਗਤ, ਕਿਉਂਕਿ ਅੱਜ ਸਵਾਲ ਅਸੀਂ ਬਹੁਤ ਕਰਨ ਲੱਗ ਪਏ, ਅੱਜ ਕਟਾਕਸ਼ ਅਸੀਂ ਬਹੁਤ ਕਰਨ ਲੱਗ ਪਏ, ਕਿਉਂਕਿ ਗੁਰੂ ਦੇ ਪਿਆਰ ਵਿੱਚ ਅਸੀਂ ਜੁੜ ਜਾਈਏ। ਅੱਜ ਸਵਾਲ ਨਹੀਂ ਕਿ ਗੁਰੂ ਇਹ ਨਹੀਂ ਕਰ ਸਕਦਾ ਜਾਂ ਐਸਾ ਨਹੀਂ ਸੀ ਹੋਇਆ, ਅਸੀਂ ਬਹੁਤ ਕੁਝ ਕਹਿੰਦੇ ਹਾਂ। ਪਰ ਵੇਖੋ ਨਾ, ਜਦੋਂ ਕੇਸਰੀ ਚੰਦ ਦੀ ਅਗਵਾਈ ਵਿੱਚ 1.5 ਲੱਖ ਦੀ ਫੌਜ ਲੈ ਕੇ ਕੇਸਰੀ ਚੰਦ ਅਨੰਦਪੁਰ ਸਾਹਿਬ ਤੇ ਹਮਲਾ ਕਰਨ ਆਇਆ ਸੀ, ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਭਾਈ ਬਚਿੱਤਰ ਸਿੰਘ ਨੂੰ ਥਾਪੜਾ ਦੇ ਕੇ ਤੋਰਿਆ ਸੀ ਕਿ ਭਾਈ ਬਚਿੱਤਰ ਸਿੰਘ ਜਾ ਮੁਕਾਬਲਾ ਕਰ। ਨਾਗਣੀ ਦੇ ਕੇ ਰਵਾਨਾ ਕੀਤਾ ਸੀ ਤੇ ਘੋੜੇ ਤੇ ਸਵਾਰ ਭਾਈ ਬਚਿੱਤਰ ਸਿੰਘ ਆਪਣੇ ਭਰਾ ਭਾਈ ਉਦੇ ਸਿੰਘ ਤੇ ਪੰਜ ਸਿੰਘਾਂ ਦਾ ਜਥਾ ਲੈ ਕੇ ਗਿਆ ਸੀ। ਲੋਹਗੜ੍ਹ ਦੇ ਦਰਵਾਜ਼ੇ ਨੂੰ ਖੋਲ ਕੇ ਬਾਹਰ ਆਇਆ, ਇੱਕੋ ਹੀ ਵਾਰ ਨਾਗਣੀ ਦਾ ਕੀਤਾ ਸੀ ਤੇ ਹਾਥੀ ਦਾ ਮੂੰਹ ਮੋੜ ਦਿੱਤਾ।
ਤੇ ਕੇਸਰੀ ਚੰਦ ਦਾ ਸਿਰ ਭਾਈ ਉਦੇ ਸਿੰਘ ਨੇ ਇੱਕੋ ਹੀ ਹੱਲੇ ਦੇ ਵਿੱਚ ਵੱਢ ਲਿਆ ਸੀ। ਤੇ 1.5 ਲੱਖ ਦੀ ਫੌਜ ਨੂੰ ਗੁਰੂ ਕੇ ਸਿੰਘਾਂ ਨੇ, ਭਾਈ ਬਚਿੱਤਰ ਸਿੰਘ ਤੇ ਭਾਈ ਉਦੇ ਸਿੰਘ ਕੱਲਿਆਂ ਨੇ ਭਾਜੜਾਂ ਪਾ ਦਿੱਤੀਆਂ ਸਨ। 1.5 ਲੱਖ ਦੀ ਫੌਜ ਭਾਜੜ ਪਾ ਦਿੱਤੀ ਸੀ ਸਾਧ ਸੰਗਤ ਸਤਿਗੁਰੂ ਮਹਾਰਾਜ ਨੇ। ਐਸੀ ਕਿਰਪਾ ਸੀ। ਤੇ ਜਦੋਂ ਭਾਈ ਬਚਿੱਤਰ ਸਿੰਘ ਜਿੱਤ ਕੇ ਵਾਪਸ ਆਏ ਨਾ, ਕੇਸਰੀ ਚੰਦ ਦਾ ਸਿਰ ਵੱਢ ਕੇ ਲੈ ਕੇ ਆਏ, ਤੇ ਸਤਿਗੁਰੂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਵਾਹ ਵਾਹ ਹੋਈ ਭਾਈ ਬਚਿੱਤਰ ਸਿੰਘ ਦੀ। ਤੇ ਸਾਰੇ ਸਿੱਖ ਕਹਿਣ, ਕਹਿੰਦੇ, ਭਾਈ ਬਚਿੱਤਰ ਸਿੰਘ, ਬੜੀ ਬਹਾਦਰੀ ਹੈ, ਬੜੀ ਤਾਕਤ, ਬੜਾ ਜ਼ੋਰ ਵਿਖਾਇਆ ਤੁਸੀਂ। ਤੇ ਗੁਰੂ ਕੇ ਸਿੱਖ ਨੇ ਹੱਥ ਜੋੜ ਕੇ, ਸੀਸ ਝੁਕਾ ਕੇ ਕਲਗੀਧਰ ਮਹਾਰਾਜ ਵੱਲ ਇਹ ਵਚਨ ਆਖੇ ਸਨ, ਖਾਲਸਾ ਜੀ, ਤਾਕਤ ਮੇਰੀ ਨਹੀਂ, ਇਹ ਜ਼ੋਰ ਬਲ ਮੇਰਾ ਨਹੀਂ। ਵੇਖੋ, ਜਦੋਂ ਰਵਾਨਾ ਹੋਇਆ ਸੀ ਤੇ ਸਿਰ ਤੇ ਹੱਥ ਰੱਖਣ ਵਾਲਾ ਕੌਣ? ਸਮਰੱਥ ਗੁਰੂ ਸਿਰ ਹੱਥ ਧਰਿਓ। ਗੁਰ ਕੀਨੀ ਕਿਰਪਾ ਹਰ ਨਾਮ ਦੀਓ। ਗੁਰੂ ਸਮਰੱਥ ਨੇ ਸੀਸ ਤੇ ਹੱਥ ਰੱਖਿਆ ਸੀ ਤੇ ਉਹਦਾ ਹੱਥ ਸਿਰ ਉੱਪਰ ਹੋਵੇ, ਫਿਰ ਇੱਕ ਹਾਥੀ ਕੀ, ਉੱਥੇ ਤਾਂ 100 ਹਾਥੀ ਵੀ ਹੋਣ ਤੇ ਉਹਨਾਂ ਦਾ ਵੀ ਮੈਂ ਮੂੰਹ ਮੋੜ ਸਕਦਾ ਸੀ। ਇਹ ਗੁਰੂ ਦੀ ਕਲਾ ਸਾਧ ਸੰਗਤ, ਇਹ ਗੁਰੂ ਦੀ ਕਿਰਪਾ ਹੈ। ਐਸੇ ਸ਼ਹੀਦ ਸਿੰਘਾਂ ਉੱਪਰ ਗੁਰੂ ਦੀ ਕਿਰਪਾ ਵਰਤਦੀ ਹੈ, ਗੁਰੂ ਦੀ ਕਲਾ ਵਰਤਦੀ ਹੈ। ਜਦੋਂ ਗੁਰੂ ਦੇ ਹੋਵਾਂਗੇ, ਗੁਰੂ ਦੇ ਅੱਗੇ ਆ ਕੇ ਆਪਣਾ ਆਪ ਨਿਛਾਵਰ ਕਰ ਦਿਆਂਗੇ।
ਮਿਸਟਰ ਸਿੰਘ ਪ੍ਰੋਡਕਸ਼ਨ ਪੇਸ਼ ਕਰਦੇ ਨੇ ਗੁਰਬਾਣੀ ਦਾ ਸਿੱਧਾ ਪ੍ਰਸਾਰਣ।